ਆ ਪੈਪ ਪੂਪ ਲਿਆਂਦੇ ਬਾਈ, ਮੈਨੂੰ ਲੱਗਦਾ ਘੋੜੀਆਂ ਦਾ ਕੁਛ ਕਰਨਗੇ। ਮੈਂ ਹੋ ਗਿਆ ਲੇਟ, ਬਲੌਗ ਕਰਦੇ ਆਪਾਂ ਸ਼ੁਰੂ। ਉਹ ਆ ਕੀ ਬਣਾਤਾ? ਆ ਤਾਂ ਅੱਛਾ ਹੋਇਆ।
ਇਹਦੇ ਵਿੱਚ ਦੀਆਂ ਗਰਿੱਲਾਂ ਕੱਢ ਕੇ।
ਹਾਂ।
ਆਹ ਜਾਲੀਆਂ ਲਾ ਦੇਣੀਆਂ ਕਰਕੇ ਉੱਥੇ ਲਾ ਦੇਣੀ।
ਵੀ ਉਧਰ ਨੂੰ ਇੱਕ ਕਰ ਦੇਣੀਆਂ ਜਲਦੀਆਂ। ਠੀਕ ਆ। ਠੀਕ ਹੋਆ। ਜੱਸੇ, ਉਹ ਕਬੂਤਰ ਕਿਹੜਾ ਪਿਆ ਬਿਮਾਰ ਜਿਹਾ ਓਏ? ਦੇਖੋ ਤਾਂ, ਖੜੀ ਤਾਂ ਠੀਕ ਹੈ, ਪਰ ਅੱਜ ਖਰਖਰਾ ਨਹੀਂ ਮਾਰਿਆ ਹਲੇ, ਹਨਾ? ਮਾਰਦੇ, ਆਪਾਂ ਮਾਰਾਂਗੇ ਯਾਰ, ਇਹਨਾਂ ਤੇ ਨਹੀਂ ਵੱਜਣਾ। ਛੋਟਾ ਜਿਹਾ ਦੇਖੀਏ। ਅੰਬਰ, ਆ ਦੇ, ਆ ਕੰਮ ਮਾੜਾ ਇਹਦਾ, ਭੱਜ ਲੈਂਦੀ ਹੈ ਦੇਖ ਕੇ, ਹਨਾ? ਨੂਰੀ, ਕੋਈ ਨਾ, ਤੇਰੇ ਕੋਲੇ ਆ। ਨੂਰੀ ਪਿੱਛੇ ਨੂੰ ਹਟਦੀ ਆ, ਕਹਿੰਦੀ ਲੱਤ ਤਾਂ ਨਹੀਂ ਮਾਰੂ। ਕਿੱਥੇ ਨਿਕਲੂਗੀ ਹੁਣ? ਉਧਰ ਨਿਕਲ ਜਾਂਦੀ ਹੈ। ਚਲੋ, ਨਿਬੇੜੀਏ ਕੰਮ ਕਬੂਤਰਾਂ ਕਬਾਤਰਾਂ ਦਾ ਬਾਈ, ਬਲੌਗ ਨੂੰ ਬਹੁਤ ਲੇਟ ਹੋ ਗਏ ਅੱਜ। ਹੈਂ? ਹੈਂ? ਉਹ ਕਾਲੀ ਹੋ ਜਾਣਾ ਮੈਂ ਕਹਿੰਦਾ ਇਹਨੇ, ਹਨਾ? ਹਾਂ। ਆਹ ਰੱਸੀ ਚੱਬਦੀ ਹੈ ਦੇਖ ਬਾਜੀ। ਚੱਲ ਉਧਰ ਨੂਰੀ। ਲੈ, ਲੱਤ ਖਾਣੀ ਐ। ਚੂਰੀ ਖਿਲਾਉਣ ਚੱਲੇ ਆ ਬਾਈ ਆਪਾਂ ਘੋੜੀਆਂ ਨੂੰ, ਨੂਰੀ ਨੂੰ ਤੇ ਚੰਨੂ ਨੂੰ। ਕਬੂਤਰ ਤਾਂ ਨਿਕਲੇ ਆ ਬਾਈ ਸਾਰੇ ਬਾਹਰ, ਆਪਾਂ ਵੀ ਕੰਮਕਾਰ ਚ ਉਲਝ ਗਏ। ਤੇ ਆ ਵੱਜੀ ਦੀ ਓਏ। ਤੇ ਨੂਰੀ ਦੇ ਖਰਖਰਾ ਫੇਰ ਦਈਏ ਯਾਰ ਪਹਿਲਾਂ। ਆ ਜਾਲੀਆਂ ਜੂਲੀਆਂ ਜਿਹੀਆਂ ਕੱਢੀਆਂ ਏ ਤੇ ਆਪਾਂ ਉੱਥੇ ਲਾ ਕੇ ਘੋੜੀਆਂ ਨੂੰ ਸਾਰਾ ਖੁੱਲ੍ਹਾ ਬਣਾਉਣਾ ਇਹ। ਚਲੋ ਫੇਰ ਦਈਏ ਪਹਿਲਾਂ ਇਹਦੇ ਤੇ ਖਰਖਰਾ ਹੀ ਯਾਰ। ਕੱਖ ਖਾ ਰਹੀ ਹੈ ਹੁਣ ਤਾਂ, ਫਰਾ ਵੀ ਲਊ। ਉਹ ਦੇਖ ਕਿੱਥੇ ਨਿਕਲੀ ਫਿਰਦੀ ਆ, ਉਹ ਦੇਖੋ, ਉਹ ਦੇਖੋ। ਕੱਪੜਾ ਵੀ ਫੇਰਤਾ ਵੀ, ਬੁਰਸ਼ ਵੀ ਫੇਰਤਾ, ਹੁਣ ਤਾਂ ਨਲ੍ਹਾਏ ਹੋਣੀ ਆ ਇਹ। ਜ਼ਿਆਦਾ ਲਿਬੜ ਗਈ ਭਾਊ, ਹੈ ਨਾ? ਉਹ ਰਾਤ ਸਾਲਾ ਇੰਨੀ ਲੇਟ ਆਇਆ ਓਏ। ਆ ਦੇਖ ਲਓ, ਕੱਲ੍ਹ ਪੈਸੇ ਦਿੱਤੇ, ਸਾਲਾ 11-12 ਵਜੇ ਆਇਆ ਰਾਤ ਨੂੰ। ਸਾਰੀ ਰਾਤ ਇਹ ਬੋਲੀ ਗਿਆ ਤੂੰ। ਹਾਂ, ਗੁਲਾਬ ਸਿੱਧੂ ਦਾ ਗਾਣਾ ਲੱਗਿਆ ਆ, ਉਹ ਕਹਣੇ ਫੋਨ ਧਰ ਕੇ ਸੌਂ ਗਿਆ ਤੂੰ, ਸਾਲਾ ਚੱਲੀ ਹੋ ਗਿਆ ਸਾਰੀ ਰਾਤ। ਹਾਂ, ਆਹ ਦੇਖੋ ਕਿੱਧਰ ਨਿਕਲੀ ਹੈ ਇਹ। ਉਹ ਦੇਖੋ ਉੱਧਰ ਲੰਘ ਗਈ, ਬਹੁਤ ਖਰਾਬ ਹੈ। ਉਹ ਭੱਜ ਗਈ, ਉਹ ਖੜ ਗਈ ਅੰਦਰ ਜਾ ਕੇ। ਹੁਣ ਪਾ ਦਈਏ ਬਾਈ ਆਪਾਂ ਕਬੂਤਰਾਂ ਨੂੰ ਦਾਣੇ। ਗੁਰੀ, ਆਹ ਗਲਾਸ ਜਿਹਾ ਪਾਣੀ ਦਾ ਭਰ ਲਿਆ, ਇਹ ਚ ਥੋੜ੍ਹਾ ਹੀ ਪਾਣੀ ਪਊਗਾ ਇੱਧਰ। ਮੈਨੇ ਟਰੇ 'ਚ ਦਾਣੇ ਪਾਉਣਾ। ਆ ਜਾ ਕੇ ਨਾ ਫੜ ਦੇ ਕੇ। ਕਬੂਤਰ ਹੀ ਭੁੱਖੇ ਮਰ ਗਏ ਵਿਚਾਰੇ, ਜੱਸਾ ਅੱਜ ਆਇਆ ਨਹੀਂ। ਤੇ ਆ ਜਾਓ ਬਈ, ਆ ਜਾਓ। ਕੁਛ ਇੱਧਰ ਪਾ ਦਿੰਦਾ, ਲੈ ਚੁੱਕ ਲਓ, ਚੁੱਕ ਲਓ, ਚੁੱਕ ਲਓ, ਚੁੱਕ ਲਓ, ਚੁੱਕ ਲਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਟੁੱਟ ਕੇ ਨਹੀਂ ਪੈਣਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਕੇ ਰਿਪੋਰਟ। ਖਾ ਲੈਣਗੇ ਇਹਨੇ, ਪਾਣੀ ਪੂਣੀ ਪਾਉਣੇ ਆ। ਇੱਧਰ ਲਿਆਂਦੇ ਭਾਂਡੇ ਭੁੰਡੇ ਜੇ ਕੱਢ ਲਈਏ।
ਟਰੇ ਵੀ ਕੱਢਦਾ। ਪਹਿਲਾਂ ਪਾਣੀ ਵਾਲਾ ਕੱਢ ਲਈਏ ਜੁਗਾੜ ਜਿਹਾ, ਇਹਨੂੰ ਸਾਫ਼ ਕਰਾਂ ਪਹਿਲਾਂ ਤਾਂ ਯਾਰ, ਬਹੁਤ ਗੰਦ ਪਾਉਂਦੇ ਨੇ ਇਹ। ਇੱਕ ਮਿੰਟ, ਮੈਂ ਪਾਣੀ ਵਾਲਾ ਭਾਂਡਾ ਧੋ ਲਾਂ ਇਹਨਾਂ ਦਾ। ਇਹਨਾਂ ਨੂੰ ਵੀ ਪਾ ਦੇ ਬਾਈ ਦਾਣੇ, ਪਾਣੀ ਵੀ ਪਾ ਤਾ। ਆਂਡੇ ਧਰਾ ਲਾ ਆਂਡੇ, ਹੋਰ ਕੀ ਜਾਣਾ ਸਾਲਿਆ ਕੱਲਾ ਹੀ। ਆ ਨੂਰੀ ਦੇਖ ਲਓ। ਹਾਂ, ਉਰੇ ਆਉਣਾ ਹੈ? ਲਾ ਦਈਏ ਗੇਟ। ਉਧਰਲੇ ਥੋੜੇ ਜਿਹੇ ਦਾਣੇ ਹੋਰ ਪਾ ਦਾਂ ਬਾਈ ਮੈਂ। ਇਹਨਾਂ ਨੂੰ ਵੀ ਪਾ ਦੇ ਬਾਈ ਹੋਰ ਦਾਣੇ। ਹੁਣ ਇੱਧਰ ਭਾਊ ਲੱਗਿਆ ਹੋਇਆ। ਹਾਂ, ਇੱਕਣ ਖੜਿਆ ਕਰ ਬਾਈ। ਬਾਈ ਨੂਰੀ ਦੀ ਹਾਈਟ ਅੱਜ ਮਿਣੀ ਹੈ ਪੂਰੀ ਫੱਟੀ ਵਾਲੀ, 62.5 ਹੋ ਗਈ, 62.5। ਹਾਂ ਵੀ ਖੱਡਾ ਕੱਢ ਲਿਆ।
ਉਹ ਚਲਾ ਗਿਆ ਵਿੱਚ।
ਹਾਂ। ਖੜ ਜਾ ਸਾਲਾ, ਵੀਡੀਓ 'ਚ ਬੋਲਣ ਲੱਗ ਜਾਂਦਾ। ਆ ਪੈਪ ਲਾਉਣੇ ਆ ਬਈ, ਆਹ ਬਣਾ ਦੇਣਾ ਆਪਾਂ ਨੂਰੀ ਨੂੰ ਨਵਾਂ ਐਨ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ। ਨਾਲੇ ਦੇਖੀਏ ਵੀ ਕਿੰਨੇ ਕਿੰਨੇ ਕੁ ਫਰ ਫੁਰ ਆ ਗਏ। ਆਹ ਕਬੂਤਰੀਆਂ ਬੈਠੀਆਂ ਨੇ, ਜਿਨ੍ਹਾਂ ਦੇ ਵੱਧ ਪੱਟੇ ਹੋਏ ਨੇ। ਬਾਕੀ ਨੇ ਇੱਕ ਇੱਕ ਦੋ ਦੋ ਰਹਿਣ ਤੇ ਉਹ ਤਾਂ ਲੱਗ ਗਏ ਉੱਪਰ ਬਹਿਣ। ਹੁਣ ਆਏ ਮੈਥੋਂ ਦਿਖਾ ਤਾਂ ਹੋਣਾ ਹੀ, ਚੱਲ ਮੈਂ ਆਪੇ ਦੇਖ ਲੂੰਗਾ। ਤੁਹਾਨੂੰ ਫਿਰ ਹੋਰ ਅਗਲੇ ਵਲੌਗ 'ਚ ਦਿਖਾ ਦਾਂਗੇ। ਇੱਧਰ ਕਬੂਤਰ ਬੈਠੇ ਨੇ। ਆ ਬਾਕੀ ਕਈ ਚਾਰ ਪੰਜ ਉੱਪਰ ਕਬੂਤਰ ਬੜੇ ਨੇ ਜਿਹੜੇ ਪੱਟੇ ਨਹੀਂ ਹੈਗੇ। ਬਾਕੀ ਦਾਣੇ ਦੂਣੇ ਤਾਂ ਮੈਂ ਕਹਿੰਦਾ ਪਏ ਨੇ, ਥੋੜੇ ਥੋੜੇ ਪਾ ਦਾਂਗੇ ਤੇ ਪਾਣੀ ਪਾ ਦਿੰਦੇ ਥੋੜਾ ਥੋੜਾ। ਕਬੂਤਰਾਂ ਨੂੰ ਵੀ ਥੋੜੇ ਜਿਹੇ ਦਾਣੇ ਪਾਤੇ ਤੇ ਪਾਣੀ ਭਰਤਾ ਤੇ ਦੇਖ ਲਿਆ, ਥੋੜੇ ਥੋੜੇ ਹੀ ਆਈਆਂ ਸਾਰਿਆਂ ਦੇ। ਕਬੂਤਰਾਂ ਨੂੰ ਵੀ ਥੋੜੇ ਜਿਹੇ ਦਾਣੇ ਪਾਤੇ ਤੇ ਪਾਣੀ ਪਾਤਾ। ਬਾਕੀ ਕਬੂਤਰ ਸਾਰੇ ਸੈੱਟ ਨੇ, ਚੱਲੀਏ ਹੁਣ ਆਪਾਂ ਥੱਲੇ ਨੂੰ।
ਕਰ ਦੋ, ਕਰ ਦੋ ਇਹਨੂੰ ਐਨ। ਗਰਿੱਲਾਂ ਗਰੁੱਲਾਂ ਜਿਹੀਆਂ ਕੰਮ ਆ ਜਾਣਗੀਆਂ ਇਹ। ਕਿਆ ਲੈ ਕੇ ਆਉਣਾ? ਮਫਲਰ ਲੈ ਕੇ ਆ ਜਾ ਮਾਮੇ ਦਾ, ਭੱਜ ਕੇ। ਚੱਲਦੇ ਆ ਮੋਟਰ ਤੇ ਨੂੰ ਫਿਰ। ਹੁਣ ਚੱਲੇ ਜੀ ਆਪਾਂ ਫਾਰਮ ਤੇ ਨੂੰ। ਭਿੰਡੀ ਨੂੰ ਖੜਾ ਲਿਆ ਮੂਹਰੇ, ਅਮਰਤ ਜਾ ਰਿਹਾ ਮੂਹਰੇ ਮੂਹਰੇ। ਚੱਲਦੇ ਆ ਫਿਰ ਉੱਥੇ, ਜਾਨਵਰਾਂ ਨੂੰ ਪਾਈਏ ਦਾਣਾ ਪਾਣੀ। ਅਮਰਤ ਬਾਈ ਕੁੱਤੀ ਘੁਮਾਉਂਦਾ ਇਹਨੇ ਤੇ ਆ ਫਿਰਦੀ ਆ। ਆਪਾਂ ਇੰਨੇ ਜਾਨਵਰ ਖੋਲ ਲਈਏ। ਆਹ ਦੇਖ ਲਓ, ਅਮਰਤ ਨੇ ਸਾਈਕਲ ਹੀ ਕਿੱਥੇ ਪਾਈ ਹੈ। ਮੈਂ ਤਾਂ ਹੁਣ ਦੇਖਿਆ ਬਾਈ, ਜਾਨਵਰ ਤਾਂ ਆਪਣੇ ਖੁੱਲੇ ਫਿਰਦੇ ਆ ਸਾਰੇ ਹੀ। ਦੇਖੋ, ਆਹ ਫਿਰਦੇ ਨੇ ਤੇ ਬਾਹਰ ਜਿੰਦਾ ਲੱਗਿਆ ਹੋਇਆ। ਚਲੋ ਮੈਂ ਜਿੰਦਾ ਖੋਲਦਾ ਇੰਨੇ। ਪਾ ਤੇ ਬਾਈ ਜਾਨਵਰਾਂ ਨੂੰ ਦਾਣੇ। ਓਕੇ ਰਿਪੋਰਟ। ਖੋਲ ਤੇ ਮੈਂ ਕਿਹਾ ਚੱਲ ਫਿਰ ਲੈਣਗੇ ਹੁਣ।
ਹੁਣ ਫਿਰ ਇੱਧਰ ਨੂੰ ਤੇਤੇ ਆ ਨਹੀਂ ਹੋਣਾ ਹਨਾ, ਤੇਤੇ ਆ ਨਹੀਂ ਹੋਣਾ ਇੱਧਰ ਨੂੰ। ਚੱਲ ਮੈਂ ਕਰਦਾ ਕੋਈ ਹੀਲਾ, ਰੁਕ ਜਾ, ਉਹ ਗੇਟ ਖੋਲ੍ਹਦਾ ਛੋਟਾ, ਐਨੇ ਘੁਮਾਈ ਚੱਲ ਇਹਨੂੰ। ਚਲੋ ਬਾਈ, ਕਮੈਂਟ ਬੋਲਦਾ ਪਹਿਲਾਂ ਮੈਂ, ਹੁਣ ਵਿਹਲ ਆ ਥੋੜ੍ਹਾ ਜਿਹਾ। ਨਲਾਇਕ ਯੂਟਿਊਬਰ ਜੱਸਾ, ਜਸਵੀਰ ਸਿੰਘ, ਹੈਲੋ ਬਾਈ। ਅਮਨਪ੍ਰੀਤ ਰੰਧਾਵਾ, nice video. Surinder Bhardwaj, nice. Manveer Singh, Manjeet Singh, nice video ਵੀਰ ਜੀ। Thank you, thank you ਵੀਰੇ। ਅਮਰਤ ਢਿੱਲੋਂ, ਲਾਈਟਾਂ ਨਾਲ ਬਾਈ ਲੁੱਕ ਚੇਂਜ ਹੋ ਗਈ ਪੂਰੀ। ਹਾਂਜੀ ਹਾਂਜੀ ਵੀਰੇ, ਬਾਕੀ ਬਾਹਰੋਂ ਦਿਖਾਊਂਗਾ ਮੈਂ। ਹੁਣ ਦੇਖਦਾ ਅੱਜ ਜੇ ਟਾਈਮ ਲੱਗਿਆ, ਨਹੀਂ ਅਗਲੇ ਵਲੌਗ 'ਚ ਦਿਖਾਊਂਗਾ। ਗੁਰਮੀਤ ਸਿੰਘ, ਲਾਈਟ ਬਹੁਤ ਸੋਹਣੀ ਆ। Thank you, thank you ਵੀਰੇ। ਕਬੂਤਰ ਕਦੋਂ ਉਡਾਓਗੇ ਵੀਰੇ? ਕਬੂਤਰ ਉਡਾਵਾਂਗੇ ਆਪਾਂ ਅਪ੍ਰੈਲ ਦੇ ਪਹਿਲੇ ਹਫ਼ਤੇ। ਕਾਲੂ ਲੰਬੜ ਵੀਰੇ, ਮੋਟਰ ਦੇ ਲੱਕੇ ਕਬੂਤਰ ਲੈ ਕਰ ਆਓ। ਹਾਂਜੀ ਹਾਂ ਵੀਰੇ, ਸ਼ਾਇਦ ਅੱਜ ਆਪਣੇ ਕੋਲ ਉਹ ਵੀ ਆ ਜਾਣ, ਅਸੀਲ ਮੁਰਗੀ ਇੱਕ, ਤਿੰਨ ਚਾਰ ਬੱਚੇ ਨੇ ਉਹਦੇ। ਜੋਤ, ਲੋਕੇਸ਼ਨ ਦੱਸੋ ਘਰ ਦੀ। ਲੋਕੇਸ਼ਨ ਵੀਰੇ ਪਿੰਡ ਲਖਨਪੁਰ, ਖਮਾਣੋ ਦੇ ਨੇੜੇ। ਹਰਦੀਪ ਕੁਮਾਰ, ਵੀਡੀਓ 240 ਕੁਆਲਿਟੀ ਮੇਂ ਪਾਇਆ ਕਰੋ। ਹਾਂਜੀ ਵੀਰੇ, ਕੱਲ੍ਹ ਤਾਂ ਫਿਰ ਹਨੇਰੇ ਜਿਹੇ 'ਚ ਬਣੀ ਆ ਵੀਡੀਓ, ਤਾਂ ਕਰਕੇ ਕਲੀਅਰ ਨਹੀਂ ਆਈ। ਗੁਰਮੀਤ ਸਿੰਘ, ਹੈਲੋ ਬਾਈ, ਕਬੂਤਰੀ ਆਂਡੇ ਨਹੀਂ ਧਰਦੀ। ਵੀਰੇ, ਉਹਦਾ ਇਲਾਜ ਮੇਰੇ ਹਿਸਾਬ ਨਾਲ ਤਾਂ ਜਾਂ ਕੈਲਸ਼ੀਅਮ ਦਓ ਉਹਨੂੰ, ਤੇ ਜਾਂ ਫਿਰ ਵੀਰੇ ਉਹਨੂੰ ਉਹ ਕਰੋ, ਚੌਲ ਪਾ ਦਿਆ ਕਰੋ ਥੋੜ੍ਹੇ ਜਿਹੇ। ਬੂਟਾ ਸਿੰਘ, ਅਰਮਾਨ ਸਰਾਓ, nice brother. Thank you, thank you ਵੀਰੇ। ਆਹ ਫਿਰਦੇ ਆ ਜਾਨਵਰ ਤੇ ਅਮਰਤ ਦੀ ਨੇਰੀ ਲਿਆਂਦੀ ਪਈ ਆ ਭਿੰਡੀ ਦੇ, ਆਹ ਫਿਰਦਾ। ਭਿੰਡੀ ਵੀ ਆ ਗਈ, ਕਿੱਥੇ ਗਈ ਭਿੰਡੀ? ਆਹ ਫਿਰਦੀ ਆ। ਤੇ ਜੱਸੂ ਗਿਆ ਬਾਈ ਅਸੀਲ ਮੁਰਗੀ ਦੇ ਬੱਚੇ ਲੈਣ, ਤੇ ਦੇਖਦੇ ਆ, ਆਏ ਤੇ ਤੁਹਾਨੂੰ ਦਿਖਾਊਂਗਾ। ਜੇ ਤਾਂ ਹੁਣ ਤਾਂ ਇਹ ਮੁੜਦਾ ਨਹੀਂ, ਅਗਲੇ ਵਲੌਗ 'ਚ ਦੇਖਣਗੇ ਮੈਨੂੰ ਲੱਗਦਾ। ਆਹ ਹਲੇ ਆਹ ਜਾਨਵਰ ਦੇਖ ਕੇ ਗੁਜ਼ਾਰਾ ਕਰੋ ਤੁਸੀਂ। ਬੱਤਖਾਂ ਉਹ ਫਿਰਦੀਆਂ ਨੇ, ਆਹ ਦੇਖ ਭਲਵਾਨ ਕਿਵੇਂ ਫਿਰਦਾ। ਅਮਰਤ।
ਹਾਂ ਜੀ।
ਖਾਣਾ ਤਾਂ ਨਹੀਂ ਇਹਦਾ ਲੈਗ ਪੀਸ? ਭੱਜ, ਚੱਕ ਲੈ, ਚੱਕ ਲੈ, ਚੱਕ। ਕੋਲ ਕੋਲ ਬੁਲਾ ਲਈਂ ਇਹਨੂੰ। ਆ ਭਿੰਡੀ ਬਾਈ ਉਹ ਕਰਦੀ ਹੈ ਜਾਨਵਰਾਂ ਨੂੰ ਤੰਗ। ਖੜ ਜਾ ਓਏ, ਚੱਕ ਉਹਨੂੰ। ਫੜ ਲੈ ਕੋਲ, ਐਂ ਕੋਲ। ਉਹ ਕੋਲ ਜਾ, ਹੌਲੀ ਹੌਲੀ ਤੁਰ ਕੇ, ਭਿੰਡੀ ਭਿੰਡੀ ਕਰਕੇ। ਤਾਂ ਹੁਣ ਆ ਦੇ, ਹਾਂ, ਫੜ ਲਾ ਯਾਰ, ਲੈ। ਯਾਰ ਕਾਹਦੇ ਜੋਗਾ ਅਮਰਤ ਤੂੰ? ਫੜ ਲਾ ਯਾਰ, ਦੰਦੀ ਨਹੀਂ ਵੱਢਦੀ ਇਹ। ਆ ਬਹੁਤ, ਹਾਂ, ਇੱਥੇ ਫੜ ਲਾ। ਲੈ ਮੈਨੂੰ ਫੜਾ ਦੇ, ਮੈਂ ਚੱਕਾਂ ਇਹਨੂੰ ਪਰਾਂ। ਹਾਂ, ਹਾਂ। ਹੁਣ ਜੇ ਗਈਆਂ ਨਾ ਉੱਥੇ ਵੱਢੂ ਬਹੁਤ। ਸਾਰੇ ਜਾਨਵਰ ਬਾਈ ਇਹਨੇ ਅੰਦਰ ਵਾੜਤੇ, ਹੁਣ ਨਿਕਲਣ ਲੱਗੇ ਆ। ਚਲੋ ਯਾਰ, ਵੀਡੀਓ ਦੀ ਐਂਡਿੰਗ ਕਰ ਦਈਏ, ਕਿਉਂਕਿ ਨਹਾਈਏ ਨੂਈਏ ਜਾ ਕੇ, ਬਹੁਤ ਲੇਟ ਹੋ ਗਿਆ ਕੰਮ। ਵਲੌਗ ਪਾਉਣ ਨੂੰ ਹੋ ਜਾਂਦਾ ਲੇਟ ਕੰਮ। ਤੇ ਅਸੀਲ ਮੁਰਗੇ, ਮੁਰਗੇ ਕਹਿਤਾ, ਮੁਰਗੀ, ਬੱਚੇ ਬੁੱਚੇ ਤੁਹਾਨੂੰ ਮੈਂ ਕੱਲ੍ਹ ਨੂੰ ਅਗਲੇ ਵਲੌਗ 'ਚ ਦਿਖਾਊਂਗਾ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਰਦੇ ਆ ਵੀਡੀਓ ਦੀ ਐਂਡਿੰਗ, ਮਿਲਾਂਗੇ ਅਗਲੇ ਵਲੌਗ 'ਚ।